ਸਭ ਤੋਂ ਪਹਿਲਾਂ ਰਾਜਕੁਮਾਰ ਜੀ ਨੂੰ ਬਹੁਤ ਮੁਬਾਰਕਾਂ ਜੀ ਨਵੀਂ ਦੁਕਾਨ ਦੀਆਂ, ਨਵੇਂ ਬਿਜ਼ਨਸ ਦੀਆਂ, ਤੇ ਸ਼ੁਕਰਗੁਜ਼ਾਰ ਹਾਂ ਰਾਜਕੁਮਾਰ ਜੀ ਦੇ ਜਿਨ੍ਹਾਂ ਦੀ ਬਦੌਲਤ ਆਪ ਸਭ ਦੇ ਦਰਸ਼ਨ ਨਸੀਬ ਹੋਏ। ਤੁਹਾਡੀ ਸੇਵਾ ਦੇ ਵਿੱਚ ਛੋਟੀ ਜਿਹੀ ਹਾਜ਼ਰੀ, ਇੱਕ ਰੋਮਾਂਟਿਕ ਗੀਤ ਹੈ, ਮੇਰੇ ਦਿਲ ਦੇ ਬਹੁਤ ਨੇੜੇ ਹੈ, ਇਸ ਕਰਕੇ ਮੈਂ ਅਕਸਰ ਗਾ ਲੈਂਦਾ ਕਈ ਵਾਰੀ ਉਹਨੂੰ। ਰੌਲੇ ਰੱਪੇ ਦਾ ਆ ਗਿਆ ਜੁਗ ਲੋਕੋ, ਰੌਲੇ ਰੱਪੇ ਦਾ ਆ ਗਿਆ ਜੁਗ ਲੋਕੋ, ਬਦਲ ਗਈ ਹੈ ਵਿੱਚ ਸੰਸਾਰ ਦੀ ਚੁੱਪ। ਚੁੱਪ ਕੀਤਿਆਂ ਸਿਰਾਂ ਤੇ ਦੋਸ਼ ਲੱਗਦੇ, ਕਿਤੇ ਜਿੱਤ ਦੀ ਚੁੱਪ ਤੇ ਕਿਤੇ ਹਾਰ ਦੀ ਚੁੱਪ। ਆਸ਼ਿਕ ਅਤੇ ਮਾਸ਼ੂਕ ਹੀ ਜਾਣਦੇ ਨੇ, ਸ਼ੁਰੂ ਹੁੰਦੀ ਜਾਂ ਕਿਤੇ ਪਿਆਰ ਦੀ ਚੁੱਪ। ਹਾਏ ਚੁੱਪ ਟੁੱਟ ਜਾਂਦੀ ਕਿਸੇ ਗੱਭਰੂ ਦੀ, ਜਦੋਂ ਦੇਖਦਾ ਕਿਸੇ ਮੁਟਿਆਰ ਦੀ ਚੁੱਪ। ਨੀ ਤੇਰੀ ਚੁੱਪ ਨੂੰ ਮੈਂ ਕੀ ਇਕਰਾਰ ਜਾਣਾ, ਜਾਂ ਫਿਰ ਸਮਝਾਂ ਤੇਰੇ ਇਨਕਾਰ ਦੀ ਚੁੱਪ। ਮਟੌਰ ਵਾਲਿਆ ਵੇਖੀ ਮੈਂ ਚੁੱਪ ਇੱਕੋ, ਐ ਜੱਗੋਂ ਵੱਖਰੀ ਮੇਰੇ ਦਿਲਦਾਰ ਦੀ ਚੁੱਪ। ਹੋ ਜੱਗੋਂ ਵੱਖਰੀ ਮੇਰੇ ਦਿਲਦਾਰ ਦੀ ਚੁੱਪ। ਹੋ ਕੁਝ ਬੋਲ ਵੇ ਦਿਲਾਂ ਦੀ ਕੁੰਡੀ ਖੋਲ ਵੇ, ਹਾਏ ਕੁਝ ਬੋਲ ਵੇ ਦਿਲਾਂ ਦੀ ਕੁੰਡੀ ਖੋਲ ਵੇ, ਤੂੰ ਬੁੱਲੀਆਂ ਦੀ ਚੁੱਪ ਤੋੜ ਦੇ। ਹਾਏ ਕੁਝ ਬੋਲ ਵੇ ਦਿਲਾਂ ਦੀ ਕੁੰਡੀ ਖੋਲ ਵੇ, ਤੂੰ ਬੁੱਲੀਆਂ ਦੀ ਚੁੱਪ ਤੋੜ ਦੇ। ਉਹ ਕੋਲ ਰਹਿ ਕੇ ਵੀ ਜੇ ਦੂਰ ਦੂਰ ਰਹਿਣਾ, ਸਾਨੂੰ ਵੇ ਸਾਡਾ ਮਾਹੀ ਵੇ ਸਾਡਾ ਹਾੜਾ ਵੇ ਸਾਡਾ ਦਿਲ ਮੋੜ ਦੇ। ਸਾਨੂੰ ਵੇ ਸਾਡਾ ਦਿਲ ਮੋੜ ਦੇ, ਸਾਨੂੰ ਵੇ ਸਾਡਾ ਦਿਲ ਮੋੜ ਦੇ। ਸਾਡੇ ਖੇਤਾਂ ਵਿੱਚ ਬਾਜਰੇ ਦੇ ਸਿੱਟਿਆਂ ਤੇ ਕੂਲਾ ਕੂਲਾ ਬੂਰ ਪੈ ਗਿਆ, ਉਹਦੇ ਜੀਣ ਦਾ ਜਹਾਨ ਵਿੱਚ ਹੱਜ ਕੀ ਜੋ ਸੱਜਣਾ ਤੋਂ ਦੂਰ ਰਹਿ ਗਿਆ। ਸਾਡੇ ਖੇਤਾਂ ਵਿੱਚ ਬਾਜਰੇ ਦੇ ਸਿੱਟਿਆਂ ਨੂੰ ਕੂਲਾ ਕੂਲਾ ਬੂਰ ਪੈ ਗਿਆ, ਉਹਦੇ ਜੀਣ ਦਾ ਜਹਾਨ ਵਿੱਚ ਹੱਜ ਕੀ ਜੋ ਸੱਜਣਾ ਤੋਂ ਦੂਰ ਰਹਿ ਗਿਆ। ਵੇ ਕਾਹਨੂੰ ਲੰਮੀਆਂ ਬੁਝਾਰਤਾਂ ਤੂੰ ਪਾਵੇਂ ਸੋਹਣਿਆ ਚੰਨ ਵੇ, ਕਾਹਨੂੰ ਲੰਮੀਆਂ ਬੁਝਾਰਤਾਂ ਤੂੰ ਪਾਵੇਂ, ਤੇ ਇੱਕ ਪਾਸੇ ਗੱਲ ਮੋੜ ਦੇ। ਹਾਏ ਕੋਲ ਰਹਿ ਕੇ ਵੀ ਜੇ ਦੂਰ ਦੂਰ ਰਹਿਣਾ, ਸਾਨੂੰ ਵੇ ਸਾਡਾ ਮਾਹੀ ਵੇ ਸਾਡਾ ਹਾੜਾ ਵੇ ਸਾਡਾ ਦਿਲ ਮੋੜ ਦੇ, ਸਾਨੂੰ ਵੇ ਸਾਡਾ ਦਿਲ ਮੋੜ ਦੇ।
ਉਹ ਤੇਰੇ ਗਲ ਦੀ ਤਵੀਤੀ ਬਣ ਜਾਵਾਂ, ਚੰਨਾ ਤੂੰ ਮੇਰਾ ਪਿਆਰ ਬਣ ਜਾ। ਹਾਏ ਮੇਰੇ ਓਦਰੇ ਉਦਾਸ ਜਿਹੇ ਨੈਣਾਂ ਵਿੱਚ ਕਜਲੇ ਦੀ ਧਾਰ ਬਣ ਜਾ। ਤੇਰੇ ਗਲ ਦੀ ਤਵੀਤੀ ਬਣ ਜਾਵਾਂ, ਚੰਨਾ ਤੂੰ ਮੇਰਾ ਪਿਆਰ ਬਣ ਜਾ। ਮੇਰੇ ਓਦਰੇ ਉਦਾਸ ਜਿਹੇ ਨੈਣਾਂ ਵਿੱਚ ਕਜਲੇ ਦੀ ਧਾਰ ਬਣ ਜਾ। ਵੇ ਤੇਰੀ ਇੱਕ ਤੱਕਣੀ ਨੇ ਮਨ ਮੋਹ ਲਿਆ ਸੋਹਣਿਆ ਚੰਨ ਵੇ, ਤੇਰੀ ਇੱਕ ਤੱਕਣੀ ਨੇ ਮਨ ਮੋਹ ਲਿਆ ਵੇ, ਉਹਦੇ ਨਾਲ ਸਾਨੂੰ ਜੋੜ ਦੇ। ਹਾਏ ਕੋਲ ਰਹਿ ਕੇ ਵੀ ਜੇ ਦੂਰ ਦੂਰ ਰਹਿਣਾ, ਸਾਨੂੰ ਵੇ ਸਾਡਾ ਹਾੜਾ ਵੇ ਸਾਡਾ ਮਾਹੀ ਵੇ ਸਾਡਾ ਦਿਲ ਮੋੜ ਦੇ, ਸਾਨੂੰ ਵੇ ਸਾਡਾ ਦਿਲ ਮੋੜ ਦੇ। ਉਹ ਤੇਰੇ ਬਿਨਾਂ ਨਾ ਜਹਾਨ ਵਿੱਚ ਕੋਈ ਵੇ ਜੱਗ ਭਾਵੇਂ ਸਾਰਾ ਵਸਦਾ। ਹਾਏ ਮੇਰੀ ਜਾਣਾ ਬਣਾਇਆ ਇੱਕ ਆਲ੍ਹਣਾ ਕਿ ਜਿਹਦੇ ਵਿੱਚ ਤੂੰ ਹੱਸਦਾ। ਤੇਰੇ ਬਿਨਾਂ ਨਾ ਜਹਾਨ ਵਿੱਚ ਕੋਈ ਵੇ ਜੱਗ ਭਾਵੇਂ ਸਾਰਾ ਵਸਦਾ। ਹਾਏ ਮੇਰੀ ਜਾਣਾ ਬਣਾਇਆ ਇੱਕ ਆਲ੍ਹਣਾ ਕਿ ਜਿਹਦੇ ਵਿੱਚ ਤੂੰ ਹੱਸਦਾ। ਸਹੁੰ ਤੇਰੀ ਵੇ ਧਰਮ ਨਾਲ ਤੇਰੀ ਵੇ, ਸਹੁੰ ਤੇਰੀ ਵੇ ਧਰਮ ਨਾਲ ਤੇਰੀ ਵੇ, ਮੈਂ ਤੱਕਦੀ ਨਾ ਵੱਲ ਹੋਰ ਵੇ। ਹਾਏ ਕੋਲ ਰਹਿ ਕੇ ਵੀ ਜੇ ਦੂਰ ਦੂਰ ਰਹਿ, ਉਹ ਕੋਲ ਰਹਿ ਕੇ ਵੀ ਜੇ ਦੂਰ ਦੂਰ ਰਹਿ, ਸਾਨੂੰ ਵੇ ਸਾਡਾ ਮਾਹੀ ਵੇ ਸਾਡਾ ਹਾੜਾ ਵੇ ਸਾਡਾ ਦਿਲ ਮੋੜ ਦੇ, ਹਾੜਾ ਵੇ ਸਾਡਾ ਦਿਲ ਮੋੜ ਦੇ, ਸਾਨੂੰ ਵੇ ਸਾਡਾ ਦਿਲ ਮੋੜ ਦੇ, ਮਾਹੀ ਵੇ ਸਾਡਾ ਦਿਲ ਮੋੜ ਦੇ, ਸਾਨੂੰ ਵੇ ਸਾਡਾ ਦਿਲ ਮੋੜ ਦੇ। Thank you.
ਬਹੁਤ ਵਧੀਆ ਜੀ ਗੁਰਿੰਦਰ ਗੁਰੀ ਜੀ, ਬੜਾ ਵਧੀਆ ਉਹਨਾਂ ਨੇ ਗਾਣਾ ਪੇਸ਼ ਕੀਤਾ। ਸੋ ਅਗਲੀ
ਸਾਡੀ ਯਾਤਰਾ ਸਫਲ ਹੋ ਗਈ।
ਯਾਤਰਾ ਸਫਲ ਹੋ ਗਈ। ਧਿਆਨ ਸਿੰਘ ਕਾਹਲੋਂ ਸਾਹਿਬ ਸਾਡੇ ਬਹੁਤ ਹੀ ਵਧੀਆ ਰਾਈਟਰ, ਬਹੁਤ ਹੀ ਵਧੀਆ ਵਿੱਤ ਸਕੱਤਰ ਦੀ ਸੇਵਾ ਨਿਭਾ ਰਹੇ ਕਵੀ ਮੰਚ ਦੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਨਜ਼ਮ ਪੇਸ਼ ਕਰਨ।
ਦੋਸਤੋ, ਮੈਂ ਕੁਛ ਪੁਰਾਣੀਆਂ ਯਾਦਾਂ ਤੁਹਾਡੇ ਨਾਲ ਸਾਂਝੀ ਕਰਦਾ। ਮੇਰੇ ਸਾਰੇ ਵਧੀਆ ਮਿੱਤਰ ਹੋ, ਮਿੱਤਰਾਂ ਨਾਲ ਹੀ ਜੀ ਰਿਹਾ ਤੇ ਮਿੱਤਰਾਂ ਨਾਲ ਹੀ ਸਭ ਕੁਛ। ਮੇਰੇ ਕੁਛ ਰਿਕਾਰਡ ਗੀਤਾਂ ਦੇ ਸਤਾਈ ਸਤਾਈ ਯੂਟਿਊਬਾਂ 'ਤੇ ਸੁਣਾਵਾਂਗਾ, ਉਹਦੀ ਵਰਾਇਟੀ। ਕਲਾਕਾਰਾਂ ਬਾਰੇ ਲਿਖਿਆ, ਕਲਾਕਾਰੀ ਦੀ ਬਿਮਾਰੀ ਕਿੱਥੋਂ ਲੱਗ ਗਈ ਨਿਆਰੀ, ਕਲਾਕਾਰੀ ਦੀ ਬਿਮਾਰੀ ਕਿੱਥੋਂ ਲੱਗ ਗਈ ਨਿਆਰੀ, ਕਲਾਕਾਰੀ ਪਿੱਛੇ ਕਰ ਕਲਾ ਪਾਈ ਰੱਖਦਾ, ਪਾਈ ਰੱਖਦਾ, ਤੈ ਖਾਣੀ ਦੇ ਸ਼ੋਰ ਕਿਉਂ ਮਚਾਈ ਰੱਖਦਾ, ਤੈ ਖਾਣੀ ਦੇ ਸ਼ੋਰ ਕਿਉਂ ਮਚਾਈ ਰੱਖਦਾ।
ਅਸੀਂ ਹੁੰਦੇ ਕਲਾਕਾਰ ਲੋਕ ਕਰਦੇ ਪਿਆਰ, ਅਸੀਂ ਹੁੰਦੇ ਕਲਾਕਾਰ ਯਾਰ ਕਰਦੇ ਪਿਆਰ, ਸਾਡਾ ਥੋੜਾ ਜਿਹਾ ਰੱਖਣੀ ਤੂੰ ਮਾਣ ਗੋਰੀਏ, ਮਾਣ ਗੋਰੀਏ, ਭਾਵੇਂ ਪਿਆਰ ਨਾਲ ਕੱਟ ਲੈ ਤੂੰ ਜਾਨ ਗੋਰੀਏ, ਭਾਵੇਂ ਪਿਆਰ ਨਾਲ ਕੱਟ ਲੈ ਤੂੰ ਜਾਨ ਗੋਰੀਏ। ਛੱਡੀ ਸੌ ਦੀ ਸਪੀਡ ਉੱਤੇ ਅਮਲੀ ਨੇ ਗੱਡੀ, ਛੱਡੀ ਸੌ ਦੀ ਸਪੀਡ ਉੱਤੇ ਅਮਲੀ ਨੇ ਗੱਡੀ, ਇੱਕ ਦੂਜੇ ਨਾਲ ਖਹਿ ਗਈਆਂ ਸਵਾਰੀਆਂ। ਰੱਖਤਾ ਹਲਾ ਕੇ ਕਾਲਜਾ, ਮਾਰੀ ਜਾਣ ਨੀ ਬ੍ਰੇਕਾਂ ਜਦੋਂ ਮਾਰੀਆਂ। ਰੱਖਤਾ ਹਲਾ ਕੇ ਕਾਲਜਾ, ਮਾਰੀ ਜਾਣ ਨੀ ਬ੍ਰੇਕਾਂ ਜਦੋਂ ਮਾਰੀਆਂ। ਰੱਖਤਾ ਹਲਾ ਕੇ ਕਾਲਜਾ। ਵੇਖ ਅਮਲੀ ਦੀ ਗੱਡੀ ਜਾਵੇ ਸੌ ਤੇ ਭੱਜੀ, ਵੇਖ ਅਮਲੀ ਦੀ ਗੱਡੀ ਜਾਵੇ ਸੌ ਤੇ ਭੱਜੀ, ਨਾਲ ਹਵਾ ਦੇ ਮੈਂ ਗੱਲਾਂ ਨੀ ਕਰਾਵਾਂ, ਧੀਰਜ ਤੂੰ ਰੱਖ ਗੋਰੀਏ, ਜਾ ਕੇ ਲੁਧਿਆਣੇ ਲੱਸੀ ਮੈਂ ਪਾਵਾਂ। ਧੀਰਜ ਤੂੰ ਰੱਖ ਗੋਰੀਏ, ਜਾ ਕੇ ਲੁਧਿਆਣੇ ਕੱਪਾ ਮੈਂ ਪੜਾਵਾਂ। ਧੀਰਜ ਤੂੰ ਰੱਖ ਗੋਰੀਏ। ਤੜੀ ਤੜੀ ਤੇ ਮਿਹਣੇ ਕੱਢਦਾ, ਜੇਠਾ ਮੇਰੇ ਨਾਲ ਲੜਦਾ। ਤੜੀ ਤੜੀ ਦੇ ਮਿਹਣੇ ਕੱਢਦਾ, ਜੇਠਾ ਮੇਰੇ ਨਾਲ ਲੜਦਾ। ਵੀਰ ਤੇਰਾ ਤੈਨੂੰ ਕੁਝ ਨਹੀਂ ਕਹਿੰਦਾ, ਵੀਰ ਤੇਰਾ ਤੈਨੂੰ ਕੁਝ ਨਹੀਂ ਕਹਿੰਦਾ, ਕਿਹੜੇ ਖੂਹ ਵਿੱਚ ਜਾਵਾਂ ਵੇ ਸੁਣ ਛੜਿਆ ਜੇਠਾ, ਮੈਂ ਰੋਟੀਆਂ ਲਾਵਾਂ ਵੇ ਸੁਣ ਛੜਿਆ ਜੇਠਾ, ਮੈਂ ਰੋਟੀਆਂ ਲਾਵਾਂ ਵੇ ਸੁਣ ਛੜਿਆ ਜੇਠਾ। ਚੱਕਵਾਂ ਚੁੱਲ੍ਹਾ ਅੱਡ ਕਰ ਬਹਿ ਗਈ, ਚੱਕਵਾਂ ਚੁੱਲ੍ਹਾ ਅੱਡ ਕਰ ਬਹਿ ਗਈ, ਵੀਰ ਮੇਰੇ ਨੂੰ ਖੋਹ ਕੇ ਲੈ ਗਈ। ਚੱਕਵਾਂ ਚੁੱਲ੍ਹਾ ਅੱਡ ਕਰ ਬਹਿ ਗਈ, ਵੀਰ ਮੇਰੇ ਨੂੰ ਖੋਹ ਕੇ ਲੈ ਗਈ। ਮਾਂ ਮੇਰੀ ਏ ਬੁੱਢੀ ਠੇਰੀ, ਮਾਂ ਮੇਰੀ ਏ ਬੁੱਢੀ ਠੇਰੀ, ਕੌਣ ਤੈਨੂੰ ਸਮਝਾਊ ਨੀ ਤੇਰਾ ਜੇਠ ਪਾਪੀ, ਕਿੱਥੋਂ ਪਰੌਂਠੇ ਖਾਊ ਨੀ ਤੇਰਾ ਜੇਠ ਪਾਪੀਏ, ਕਿੱਥੋਂ ਰੋਟੀਆਂ ਕਿੱਥੋਂ ਫੁਲਕੇ ਖਾਊ ਨੀ ਤੇਰਾ ਜੇਠ ਪਾਪੀਏ। ਖੜਕੇ ਤੂੰ ਕੁੜੀਆਂ ਤਾੜੇ, ਵੱਟ ਮੁੱਛਾਂ ਨੂੰ ਝਾੜੇ। ਖੜਕੇ ਤੂੰ ਕੁੜੀਆਂ ਤਾੜੇ, ਵੱਟ ਮੁੱਛਾਂ ਨੂੰ ਝਾੜੇ, ਚੱਲਣਾ ਨੀ ਕੋਈ ਤੇਰਾ ਚਾਰਾ ਵੇ, ਚੁੱਪ ਕਰਕੇ ਤੁਰ ਜਾ, ਹੋਰ ਨਾ ਕਰਾ ਲਈ ਕੋਈ ਕਾਰਾ ਵੇ, ਚੁੱਪ ਕਰਕੇ ਤੁਰ ਜਾ, ਹੋਰ ਨਾ ਕਰਾ ਲਈ ਕੋਈ ਕਾਰਾ ਵੇ, ਚੁੱਪ ਕਰਕੇ ਤੁਰ ਜਾ। ਜਾਮਣ ਤੂੰ ਮੂੰਹ ਵਿੱਚ ਪਾਵੇਂ, ਸਾਨੂੰ ਵੀ ਵੇਖ ਚੜਾਵੇਂ। ਜਾਮਣ ਤੂੰ ਵਿੱਚ ਪਾਵੇਂ, ਸਾਨੂੰ ਵੀ ਵੇਖ ਚੜਾਵੇਂ, ਨਖਰੇ ਨੇ ਤੇਰੇ ਬੇਸ਼ੁਮਾਰ ਨੀ ਤੂੰ ਜਾਮਣ ਖਾ ਕੇ। ਗਿਟਕਾਂ ਨਾ ਬਿੱਲੋ ਸਾਨੂੰ ਮਾਰ, ਤੂੰ ਜਾਮਣ ਖਾ ਕੇ। ਗਿਟਕਾਂ ਨਾ ਬਿੱਲੋ ਸਾਨੂੰ ਮਾਰ ਨੀ ਤੂੰ ਜਾਮਣ ਖਾ ਕੇ। ਗਿਟਕਾਂ ਨਾ ਬਿੱਲੋ ਸਾਨੂੰ ਮਾਰ।
ਬਾਤ ਹੈ ਜੀ ਕਾਹਲੋਂ ਸਾਹਿਬ।
ਵਾਹ ਜੀ, ਵਾਹ ਜੀ,
ਕਿਆ ਬਾਤ ਹੈ ਕਾਹਲੋਂ ਸਾਹਿਬ, ਅਜੇ ਵੀ ਜਵਾਨੀ
ਬਾ- ਬਾਬਾ ਜੀ ਦਾ ਸੁੱਤਾ ਕਲਾਕਾਰ ਬੋਲਿਆ, ਮੇਰੇ ਕੋਲ ਬਹਿ ਕੇ ਦੁੱਖੜਾ ਫਰੋਲਿਆ। ਆਪਣੇ ਜ਼ਮਾਨੇ ਵਿੱਚ ਮੈਂ ਵੀ ਗਾਉਂਦਾ ਸੀ, ਤੂੰਬੀ ਨਾਲ ਗੀਤ ਕਾਕਾ ਮੈਂ ਸੁਣਾਉਂਦਾ ਸੀ। ਨੈੱਟ ਦਾ ਜ਼ਮਾਨਾ ਗਿਆ ਆ ਪੁੱਤਰਾ, ਕਿੱਦਾਂ ਨੈੱਟ ਚੱਲਦਾ ਸਿਖਾ ਪੁੱਤਰਾ। ਪੁੱਤਰੇ ਨੇ ਮੈਨੂੰ ਹੈ ਮੋਬਾਈਲ ਘੱਲਿਆ, ਬੜਾ ਜ਼ੋਰ ਲਾਇਆ ਮੇਰੇ ਤੋਂ ਨਾ ਚੱਲਿਆ। ਜੀਓ ਵਾਲਾ ਸਿਮ ਕਾਰਡ ਵਿੱਚ ਪਾ ਲਿਆ, ਤਿੰਨ ਮਹੀਨਿਆਂ ਦਾ ਚਾਰਜ ਕਰਾ ਲਿਆ। ਉੱਚੀ ਕਰ ਜਰਾ ਇਹਦੀ ਰਿੰਗਟੋਨ ਨੂੰ, ਡੱਬੇ ਵਿੱਚੋਂ ਕੱਢਿਆ ਸਮਾਰਟਫੋਨ ਨੂੰ। ਮੈਂ ਕਿਹਾ ਇੱਥੇ ਗੁੱਠਾ ਲਾਓ ਬਾਬਾ ਜੀ, ਆਨ ਹੋਣ ਮਗਰੋਂ ਚਲਾਓ ਬਾਬਾ ਜੀ। ਇੰਨੀ ਗੱਲ ਸੁਣ ਕੇ ਸੀ ਬਾਬਾ ਹੱਸਿਆ, ਗੁੱਠੇ ਵਾਲਾ ਫਾਰਮੂਲਾ ਜਦੋਂ ਦੱਸਿਆ। ਹਰੇ ਨੀਲੇ ਰੰਗ ਦੇ ਜੋ ਤਾਰੇ ਦਿਸਦੇ, WhatsApp Facebook app ਇਸ ਦੇ, ਇਹਨਾਂ ਵਿੱਚ ਰੁੱਝੇ ਰਹਿੰਦੇ ਸਾਰੇ ਲੋਕ ਨੇ। YouTube ਵਿੱਚ ਗੀਤ ਪਏ ਥੋਕ ਨੇ। ਫੇਰ ਮੈਂ ਦਿਖਾ ਦੇ ਬੇਲੀ Facebook ਤੇ, ਨਾਲ ਸਮਝਾ ਦੇ ਕਈ ਹੋਰ ਨੁਕਤੇ। ਮੈਂ ਕਿਹਾ ਹੁਣ ਤੁਸੀਂ ਗਾਓ ਬਾਬਾ ਜੀ, Google account ਵੀ ਬਣਾਓ ਬਾਬਾ ਜੀ। ਬਾਬਾ ਜੀ ਨੇ ਗੀਤ ਗਾ ਕੇ ਫੱਟੇ ਚੱਕ ਤੇ, ਅਪਲੋਡ ਕਰਕੇ ਮੈਂ ਅੱਗੇ ਤੱਕ ਤੇ ਹੋ ਗਈ ਸਾਰੇ ਬਾਬਾ ਜੀ ਦੀ ਬੱਲੇ ਬੱਲੇ ਜੀ। ਬੜਾ ਖੁਸ਼ ਹੋਇਆ ਜਦੋਂ ਗੀਤ ਚੱਲੇ ਸੀ, ਰੀਝ ਮਲਕੀਤ ਨੇ ਸੀ ਪੂਰੀ ਕਰਤੀ, ਔਜਲੇ ਬਾਬਾ ਲੱਗਦੇ ਨਾ ਧਰਤੀ।
ਵਾਹ ਜੀ, ਵਾਹ ਜੀ, ਕੀ ਬਾਤ ਹੈ, ਕੀ।
ਕਾਹਲੋਂ ਸਾਹਿਬ ਦੀ ਗਾਇਕੀ ਦੇਖ ਕੇ ਮੈਨੂੰ ਯਾਦ ਆ ਗਈ। ਤੇ ਲਓ ਜੀ, ਅਗਲਾ ਮੈਂ ਜਗਤਾਰ ਜੋਗ ਜੀ, ਸਾਡੇ ਬਹੁਤ ਵਧੀਆ ਕਲਾਕਾਰ, ਆਪਣੀ ਨਜ਼ਮ ਪੇਸ਼ ਕਰਨਗੇ ਜੀ।